ਹਾਂਜੀ, ਕਿੱਦਾਂ ਸਾਰੇ? ਸੋ brake chamber ਦੀ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀ ਆ ਮੋਸਟਲੀ, ਜਾਂ ਸਰਵਿਸ ਲਾਈਨ ਜਾਂ ਐਮਰਜੈਂਸੀ ਲਾਈਨ ਲੀਕ ਹੋ ਜਾਂਦੀ ਆ। ਚਾਹੇ ਤਾਂ ਲਾਈਨ ਲੀਕ ਹੋ ਜਾਵੇ, ਚਾਹੇ brake chamber ਲੀਕ ਹੋ ਜਾਵੇ, ਤਾਂ ਰੋਡ 'ਤੇ ਇਹ ਪ੍ਰੋਬਲਮ ਆਉਂਦੀ ਆ। ਵੀ ਦੋ ਤਿੰਨ ਜਣਿਆਂ ਨੂੰ ਆਈ, ਕਾਲ 'ਤੇ ਸੋਲਵ ਕਰਾਈ, ਪਰ ਮੈਂ ਕਿਹਾ ਚੱਲ ਵੀਡੀਓ ਬਣਾ ਦਈਏ। ਸੋ ਹਰ ਇੱਕ brake chamber ਦੇ ਨਾਲ ਇੱਕ ਆਹ ਵਾਲਾ ਸਟੱਡ ਲੱਗਿਆ ਵਾ ਹੁੰਦਾ। ਇਹ ਹੁੰਦਾ brake chamber ਨੂੰ ਕੇਜ ਕਰਨ ਲਈ। ਸੋ ਸਪੋਜ਼ ਇਹ brake chamber ਦਾ ਸਟੱਡ ਨਹੀਂ ਆ, ਮਿਸਿੰਗ ਆ, ਪਾਉਣਾ ਭੁੱਲ ਗਿਆ ਬੰਦਾ, ਡਿੱਗ ਗਿਆ, ਕੁਛ ਵੀ, ਤਾਂ ਤੁਹਾਡੇ ਸਾਰੇ ਬ੍ਰੇਕ ਚੈਂਬਰਾਂ ਨਾਲ ਇੱਕ ਇੱਕ ਹੁੰਦਾ। ਸੋ ਸਾਰੇ brake chamber ਤਾਂ ਇਕੱਠੇ ਲੀਕ ਹੋਣੋਂ ਰਹੇ, ਜਿਹੜਾ ਵੀ ਹੋਊਗਾ ਤੁਸੀਂ ਦੂਜੇ brake chamber ਨਾਲੋਂ ਖੋਲ੍ਹ ਸਕਦੇ ਹੋ। ਸੋ ਜੇ brake chamber ਵੀ ਲੀਕ ਹੋ ਜਾਵੇ, ਚਾਹੇ hose ਵੀ ਲੀਕ ਹੋ ਜਾਵੇ, ਕਰਨਾ ਕੀ ਆ? ਪਹਿਲਾਂ ਆਹ ਸਟੱਡ ਖੋਲ੍ਹ ਲੈਣਾ। ਵੈਸੇ ਇਹ ਟਾਈਟ ਹੁੰਦਾ, ਮੈਂ ਥੋੜ੍ਹਾ ਢਿੱਲਾ ਕਰਿਆ ਹੋਇਆ ਪਹਿਲਾਂ ਹੀ। ਇਹਦੇ ਨਾਲ ਇੱਕ ਆਹ ਵਾਸ਼ਲ ਨਿਕਲੂਗੀ, ਢਿੰਬਰੀ ਅਤੇ ਸਟੱਡ। ਸੋ ਜਿਹੜੀ ਇਹ ਢਿੰਬਰੀ ਆ, ਇਹਨੂੰ ਉੱਨੀ ਨੰਬਰ ਦਾ ਪਾਨਾ ਚਾਬੀ ਲੱਗਣਾ ਵਾ। ਸੋ ਸ਼ਾਪ 'ਤੇ ਅਸੀਂ ਕੀ ਕਰੀਦਾ, ਸਾਡੇ ਕੋਲ ਕੇਜ ਵਾਲੀ ਗੋਟੀ ਹੁੰਦੀ ਆ ਉੱਨੀ ਨੰਬਰ ਦੀ, ਉਹ ਲਾ ਲਈਦੀ ਆ। ਉਹਦੇ ਨਾਲ ਜਿਵੇਂ ਜਿਵੇਂ ਇਹ ਕੇਜ ਹੁੰਦਾ, ਨਟ ਅੰਦਰ ਜਾਈ ਜਾਂਦਾ, ਕੰਮ ਮਿੰਟੋ ਸਕਿੰਟੀ ਹੋ ਜਾਂਦਾ। ਨਾਲ ਗੰਨ ਹੁੰਦੀ ਹੈ, ਚਾਹੇ ਏਅਰ ਗੰਨ ਹੋਵੇ, ਚਾਹੇ ਇਲੈਕਟ੍ਰਿਕ ਗੰਨ ਹੋਵੇ, ਪਰ ਰੋਡ 'ਤੇ ਤੁਹਾਡੇ ਕੋਲੇ ਗੋਟੀ ਗੰਨ ਨਹੀਂ ਹੋਣੀ। ਸੋ ਆਹ ਵਾਲਾ ਉੱਨੀ ਨੰਬਰ ਦਾ ਪਾਨਾ, ਬਟਿਆਂ 'ਚ ਇਹ ਥ੍ਰੀ ਫੋਰ ਦਾ ਵੀ ਆ ਜਾਂਦਾ, ਨਹੀਂ ਹੋਊਗਾ ਤਾਂ ਆਹ ਫਿਰ ਕ੍ਰੈਸਟ ਰੈਂਚਟ ਦਾ ਹੁੰਦਾ ਹੀ ਆ ਸਾਰਿਆਂ ਕੋਲੇ। ਇਹਨੂੰ ਕ੍ਰੈਸਟ ਰੈਂਚ ਕਹਿੰਦੇ ਆ ਜਾਂ ਆਪਾਂ ਐਡਜਸਟੇਬਲ ਰੈਂਚ ਵੀ, ਵਟਐਵਰ ਜੋ ਮਰਜ਼ੀ ਕਹੀ ਜਾਓ। ਸੋ ਸੰਦ ਚੰਗਾ ਵੈਸੇ। ਸੋ ਕੁੱਲ ਮਿਲਾ ਕੇ ਮੁੜ ਕੇ ਇਹ ਪੁਰਜਾ ਕੱਢ ਲੈਣਾ ਵਾ। ਇਹ ਜਿਹੜੀ ਇਹਦੀ ਆਹ ਸਾਈਡ ਆ, ਆਹ ਵਾਲੀ ਸਾਈਡ, ਇਹ ਫਸਾਉਣੀ ਕਿੱਥੇ ਆ? ਆਹ ਟੋਪੀ ਜੀ ਇੱਥੋਂ ਲਾਹ ਕੇ ਉਹ ਅੰਦਰਲੇ ਪਾਸੇ ਨਾ ਇਹਦੇ ਕੱਟ ਬਣਿਆ ਹੋਇਆ, ਇੱਥੋਂ ਦੀਂਦਾ ਉਹ ਵਾਲਾ ਕੱਟ ਬਣਿਆ ਹੋਇਆ। ਇਹ ਕੱਟ ਦੇ ਵਿੱਚ ਜਿਹੜਾ ਉਹ ਕੱਟ ਆ, ਇਹ ਕੱਟ ਦੇ ਵਿੱਚ ਉਹ ਜਾ ਕੇ ਆਹ ਵਾਲੀ ਜਿਹੜੀ ਸ਼ੈ ਆ, ਇਹ ਉਹਦੇ ਵਿੱਚ ਜਾ ਕੇ ਫਸਾ ਦੇਣੀ ਆ। ਤੁਹਾਨੂੰ ਪਤਾ ਲੱਗ ਜਾਣਾ ਜਦੋਂ ਇਹ ਵਿੱਚ ਪੈ ਗਿਆ। ਇਹਨੂੰ ਇੱਧਰ ਨੂੰ ਘੁਮਾ ਦੇਣਾ, ਘੁਮਾ ਕੇ ਬਾਹਰ ਖਿੱਚੋਗੇ, ਇਹ ਖਿੱਚ ਨਹੀਂ ਹੁੰਦਾ, ਟਾਈਟ ਹੋ ਗਿਆ ਅੰਦਰ, ਬਾਹਰ ਨਹੀਂ ਖਿੱਚ ਹੋਣਾ ਇਹ। ਮੁੜ ਕੇ ਨਟ ਕੱਸ ਕੇ ਉੱਤੇ ਜਿਹੜੀ ਹੈਗੀ ਆ ਮੈਸ ਢਿੰਬਰੀ ਜਿਹੀ ਲਾ ਦੇਣੀ ਆ। ਸੋ ਜਦੋਂ ਤਾਂ ਇਹ ਸ਼ੌਪ 'ਤੇ ਹੁੰਦਾ ਪੁਰਜਾ, ਢਿੰਬਰੀ ਪਾਤੀ ਗੋਟੀ ਨਾਲ, ਮਿੰਟੋ ਮਿੰਟੀ ਹੋ ਜਾਂਦਾ ਹੈ ਨਾ। ਸੋ ਤੁਹਾਨੂੰ ਕਰੂਗਾ ਥੋੜ੍ਹਾ ਜਿਹਾ ਔਖਾ ਤਾਂ ਜਿੱਦਾਂ ਹੋਊਗਾ ਹੀ ਇਹਦੇ ਨਾਲ, ਰੈਚਟ ਚਾਬੀ ਨਾਲ, ਪਰ ਕੁਛ ਤਾਂ ਕਰਨਾ ਹੀ ਪੈਣਾ। ਸੋ ਇਹਨੂੰ ਚਾਬੀ ਨਾਲ ਟਾਈਟ ਕਰੀ ਜਾਣਾ ਜਿੰਨਾ ਚਿਰ ਇਹ ਪੂਰਾ ਨਹੀਂ ਬਾਹਰ ਨਿਕਲਦਾ। ਜਿਵੇਂ ਹੁਣ ਇਹ ਦੋ ਕੁ ਇੰਚ ਆਲਮੋਸਟ, ਇਹ ਤਿੰਨ ਸਾਢੇ ਤਿੰਨ ਇੰਚ ਨਿਕਲਿਆ ਹੁੰਦਾ ਹੁੰਦਾ, ਪੂਰਾ ਹੀ ਬਾਹਰ ਨਿਕਲਿਆ ਹੁੰਦਾ ਹੁੰਦਾ। ਇਹਨੂੰ ਕਸੀ ਜਾਣਾ। ਸੋ ਜਿਵੇਂ ਜਿਵੇਂ ਤੁਸੀਂ ਕਸੋਗੇ ਨਾ, ਤੁਸੀਂ ਚੈੱਕ ਕਰੋਗੇ, ਉਧਰੋਂ ਪੁਰਜਾ ਪਿੱਛੇ ਨੂੰ ਆਉਣਾ ਸ਼ੁਰੂ ਹੋ ਜਾਊਗਾ, brake chamber brake chamber ਪਿੱਛੇ ਨੂੰ ਆਉਣਾ ਸ਼ੁਰੂ ਹੋ ਜਾਊਗਾ। ਜਿਹੜਾ ਇੱਧਰੋਂ ਆਹ ਬ੍ਰੇਕ ਆ, ਬ੍ਰੇਕ ਪਿੱਛੇ ਹਟਣਾ ਸ਼ੁਰੂ ਹੋ ਜਾਊਗਾ ਡਰਮ ਤੋਂ। ਹੁਣ ਟਾਈਟ ਆ ਨਾ, ਜਿਵੇਂ ਆਪਾਂ ਫੁੱਲ ਕਸਾਂਗੇ ਪਿੱਛੇ ਹਟ ਜਾਊਗਾ। Let me show you. ਇੰਨਾ ਬਾਹਰ ਨਿਕਲਿਆ ਆ। ਹੁਣ ਇਹ ਇੱਧਰ ਸੰਨ ਪੈ ਜਾਂਦਾ ਇੱਥੇ। ਹੁਣ ਖਾਲੀ ਖੜਕਣ ਲੱਗ ਗਿਆ। ਪਹਿਲਾਂ ਇਹ ਭਰਿਆ ਖੜਕਦਾ ਸੀਗਾ, ਹੁਣ ਇਹ ਘੁੰਮੂਗਾ ਵੀ ਤੇ ਤੁਹਾਡੇ ਬ੍ਰੇਕ ਨੂੰ ਅੱਗ ਵੀ ਨਹੀਂ ਪੈਣੀ। ਆਹ ਬ੍ਰੇਕ ਚੈਂਬਰ ਫ੍ਰੀ ਆ, ਇਹ ਬ੍ਰੇਕ ਚੈਂਬਰ ਬੇਸਿਕਲੀ ਕੰਮ ਨਹੀਂ ਕਰੂਗਾ, ਬਾਕੀ ਸਾਰੇ ਕਰਨਗੇ। ਸੋ ਇੱਕ ਅਠਾਰਾਂ ਨੰਬਰ ਦਾ ਚਾਹੀਦਾ ਵਾ, ਇਹ ਵੀ ਕੰਮ ਕਰ ਜੂ ਪੁਰਜਾ। ਇਹ ਤਾਂ ਸਾਰੇ ਕਿਤੇ ਹੀ ਅੜ ਜਾਂਦਾ, ਜਿੱਥੇ ਮਰਜ਼ੀ ਡਾਲੋ, ਇਹਦਾ ਪੁਰਾਣੇ ਫੋਰਡ ਵਰਗਾ, ਜਿਹੜਾ ਮਰਜ਼ੀ ਕੰਮ ਲੈ ਲਓ। ਆਹ ਪਾਈਪਾਂ ਚੋਂ ਇੱਕ ਐਮਰਜੈਂਸੀ ਹੁੰਦੀ ਆ, ਇੱਕ ਸਰਵਿਸ ਹੁੰਦੀ ਆ। ਬ੍ਰੇਕ ਚੈਂਬਰ ਵਾਲੇ ਸਲੈਕ ਐਡਜਸਟਰ ਵਾਲੇ ਪਾਸੇ ਦੀ ਸਰਵਿਸ ਹੁੰਦੀ ਆ, ਆਹ ਐਮਰਜੈਂਸੀ ਹੁੰਦੀ ਆ। ਸੋ ਉੱਥੇ ਬਾਹਲਾ ਚੱਕਰਾਂ 'ਚ ਪੈਣ ਦੀ ਲੋੜ ਨਹੀਂ, ਬਾਹਲੇ ਸਿਆਣੇ ਬਣਨ ਦੀ ਲੋੜ ਨਹੀਂ। ਵਿੱਚ ਵਿਦਵਾਨ ਹੁੰਦੇ ਆ, ਆਹ ਐਂ ਹੁੰਦੀ ਆ ਜਾਂ ਉਹ ਹੁੰਦੀ ਆ। ਭੈਣ ਮਰਾਵੇ ਜੋ ਮਰਜ਼ੀ ਹੋਵੇ, ਦੋਨੇ ਖੋਲ੍ਹ ਲੈਣੀਆਂ ਨੇ। ਦੋਨੇ ਖੋਲ੍ਹ ਕੇ ਮੈਂ ਢਿੱਲੀਆਂ ਪਹਿਲਾਂ ਕਰੀਆਂ ਹੋਈਆਂ ਸੀਗੀਆਂ। ਇੱਥੋਂ ਫੋਲਡ ਕਰਕੇ ਨਾ ਪੂਰੀਆਂ ਚੰਗੀ ਤਰ੍ਹਾਂ ਦੋਵੇਂ ਜਿੱਪ ਟਾਈਆਂ ਮਾਰ ਦੇਣੀਆਂ ਨੇ। ਜਿੱਪ ਟਾਈਆਂ ਮਾਰ ਦੇਣੀਆਂ ਟਿਕਾ ਕੇ, ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ। ਵਧੀਆ। ਇਹਨੂੰ ਵੀ ਖੋਲ੍ਹ ਲੈਣਾ ਅਤੇ ਇਹਨੂੰ ਵੀ ਖੋਲ੍ਹ ਲੈਣਾ, ਦੋਨੇ ਫੋਲਡ ਕਰਕੇ ਜਿੱਪ ਟਾਈਆਂ ਮਾਰ ਦੇਣੀਆਂ ਨੇ। ਆਹ ਕੇਜ ਕਰ ਦੇਣਾ, ਉਹ ਹੋ ਗਿਆ ਰਿਲੀਜ਼ ਤੁਹਾਡਾ ਬ੍ਰੇਕ। ਜਿੱਥੇ ਮਰਜ਼ੀ ਤੁਰੇ ਜਾਓ, ਇਹਨੂੰ ਕੁਛ ਨਹੀਂ ਹੁੰਦਾ, ਜਿੰਨਾ ਟਾਈਮ ਮਰਜ਼ੀ ਚਲਾ ਲਓ। ਬਟ ਮੇਕ ਸ਼ੋਰ ਸ਼ੋਪ 'ਤੇ ਜਾ ਕੇ ਜ਼ਰੂਰ ਫਿਕਸ ਕਰਾਓ, ਨਹੀਂ ਤਾਂ ਇਹਦੀ ਨੁਕਸਾਨ ਹੀ ਨੁਕਸਾਨ ਆ ਜੇ ਤੁਸੀਂ ਪੂਰਾ ਟਾਈਮ ਇੱਦਾਂ ਹੀ ਚਲਾਉਂਦੇ ਰਹਿਣਾ। ਸੋ ਇਹ ਸਿਰਫ ਘਰੇ ਪਹੁੰਚਣ ਤੱਕ ਦਾ ਮਤਲਬ ਹੁੰਦਾ ਵੀ ਬੰਦਾ ਇੰਨੇ ਨਾਲ ਘਰੇ ਪਹੁੰਚ ਜਾਂਦਾ, ਰੋਡ ਸਰਵਿਸ ਦੀ ਲੋੜ ਨਹੀਂ ਪੈਂਦੀ।
I have one left in the bag box.
That's all. Thank you.
Do we have more?
That's all we have?
On the wall, in the bag, there's only one left.
No, I'll order more.
Okay. I got enough to do the three right now.
Thank you. All right. Thank you.